ਬਾਦਲ, ਉਹਦਾ ਮੁੰਡਾ, ਉਹਦਾ ਭਤੀਜਾ, ਉਹਦਾ ਮੁੰਡੇ ਦਾ ਸਾਲਾ, ਉਹਨਾਂ ਦਾ ਉਹਨਾਂ ਦਾ ਪ੍ਰਾਹੁਣਾ, ਹਨਾ, ਇੱਕ ਤਾਂ ਟੱਬਰ ਸਾਰਾ ਹੀ ਖੜਾ ਹੁੰਦਾ ਨਾ ਇਹਨਾਂ ਦਾ। ਮੈਂ ਕਿਹਾ ਜੇ ਕਿਤੇ ਲੋਕ ਸਭਾ ਦੀ ਜਾਂ ਕੋਈ ਬਾਲ ਸਭਾ ਹੁੰਦੀ ਆ, ਉਹਦੇ ਜਵਾਕਾਂ ਨੂੰ ਵੀ ਲੈ ਆਉਂਦੇ ਪਹਿਲੀ ਇਹ। ਹੋਰ ਤਾਂ ਕਿਸੇ ਨੂੰ ਮੌਕਾ ਦੇਣਾ ਨਹੀਂ ਨਾ ਲੋਕਾਂ ਨੂੰ, ਆਪਦੇ ਹੀ ਲਿਆਉਣੇ ਨੇ। ਕੈਪਟਨ ਅਮਰਿੰਦਰ ਹਾਰ ਗਿਆ, ਨਵਜੋਤ ਸਿੱਧੂ ਹਾਰ ਗਿਆ, ਭੱਠਲ ਆ ਤੁਹਾਡੇ ਵਾਲੇ ਬਲਵੀਰ ਸਿੱਧੂ, ਹੈਨਾ, ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ ਹਨੇਰੀ 'ਚ ਕੌਣ ਕੌਣ ਉਖੜ ਗਿਆ, ਕੀ ਹੋ ਗਿਆ। ਇਹ ਰੈਵੋਲੂਸ਼ਨ। ਹਾਂ, ਜਦੋਂ ਮੈਂ ਦਸ ਮਾਰਚ ਨੂੰ ਰਿਜ਼ਲਟ ਦੇਖ ਰਿਹਾ ਸੀ, ਮੈਂ ਸੰਗਰੂਰ ਸੀ, ਮੈਂ ਟੀਵੀ ਤੇ ਦੇਖ ਰਿਹਾ ਸੀ, ਮੇਰੀ ਮਾਂ, ਮੇਰਾ ਪਰਿਵਾਰ ਮੇਰੇ ਨਾਲ। ਜਿਉਂ-ਜਿਉਂ ਸੀਟਾਂ ਆਮ ਆਦਮੀ ਪਾਰਟੀ ਦੀਆਂ ਵਧੀ ਜਾਂਦੀਆਂ ਸੀ, ਸੱਠ, ਫਿਰ ਬਾਹਠ, ਫਿਰ ਚੌਂਹਠ, ਫਿਰ ਸੱਤਰ, ਫਿਰ ਪਚੱਤਰ, ਫਿਰ ਅੱਸੀ, ਜਿਉਂ-ਜਿਉਂ ਸੀਟਾਂ ਵਧ ਰਹੀਆਂ ਸੀ, ਮੇਰੀ ਅੱਖਾਂ ਦੇ ਵਿੱਚ ਖੁਸ਼ੀ ਦੇ ਤੇ ਜ਼ਿੰਮੇਵਾਰੀਆਂ ਦੇ ਅੱਥਰੂ ਵੀ ਵਧ ਰਹੇ ਸੀ ਵੀ ਲੋਕਾਂ ਨੇ ਤਾਂ ਯਕੀਨ ਕਰ ਲਿਆ, ਹੁਣ ਭਗਵੰਤ ਮਾਨਾ ਲੋਕਾਂ ਨੇ ਤਾਂ ਫਰਜ਼ ਨਿਭਾਤਾ, ਹੁਣ ਵਾਰੀ ਤੇਰੀ ਹੈ, ਤੈਂ ਫਰਜ਼ ਨਿਭਾਉਣਾ ਸੱਚੇ ਮਨ ਨਾਲ, ਸੱਚੇ ਦਿਲ ਨਾਲ। ਇੱਕ ਰੁਪਈਆ ਵੀ ਮੈਂ ਖਜ਼ਾਨੇ ਦਾ ਇੱਧਰ ਉੱਧਰ ਨਹੀਂ ਹੋਣ ਦੇਊਂਗਾ। ਹਾਂ, ਹਾਲਾਂਕਿ ਇਹਨਾਂ ਨੇ ਬਹੁਤ ਲੁੱਟਿਆ ਖਜ਼ਾਨੇ ਨੂੰ, ਕਰਜ਼ਾ ਚੜਾ ਕੇ ਛੱਡ ਕੇ ਗਏ ਨੇ, ਕੋਈ ਗੱਲ ਨਹੀਂ, ਲਾ ਲਾਂਗੇ ਕਰਜ਼ਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ, ਆਪਾਂ ਠੀਕ ਕਰ ਲਾਂਗੇ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਕੀ ਹੋਇਆ ਜੇ ਪਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੂੰ ਕਲਮੇ ਲੱਭ ਲਾਂਗੇ ਆਪਾਂ, ਤੇ ਆਪਾਂ ਨੂੰ ਗੁਰੂਆਂ ਦੀ ਬਾਣੀ ਦਾ ਖਜ਼ਾਨਾ ਸਾਡੇ ਕੋਲੇ ਹੈ, ਸਾਡੇ ਕੋਲੇ ਸ਼ਹੀਦਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹਨਾਂ ਦੇ ਸੁਪਨਿਆਂ ਦੇ ਲਕੀਰਾਂ ਸਾਡੇ ਕੋਲ ਨੇ, ਉਹਨਾਂ ਲਕੀਰਾਂ ਤੇ ਚੱਲਣਾ ਹੈ। ਸਾਡੇ ਕੋਲੇ ਪੀਰਾਂ ਫਕੀਰਾਂ ਸ਼ਾਇਰਾਂ ਦੇ ਵੱਡੇ ਵੱਡੇ ਸਾਡੇ ਕੋਲੇ ਪਏ ਨੇ ਜਿਹੜੇ ਪ੍ਰੇਰਨਾ ਦੇ ਚਿੱਠੇ। ਪੰਜਾਬੀ ਹਾਂ, ਪੂਰੀ ਦੁਨੀਆ 'ਚ ਕਾਮਯਾਬ ਆ, ਜਿਹੜੇ ਮੁਲਕ 'ਚ ਗਲਤੀ ਨਾਲ ਵੀ ਚਲੇ ਜਾਈਏ ਉੱਥੇ ਵੀ ਕਾਮਯਾਬ ਹੋ ਜਾਂਦੇ ਆ, ਵੀ ਚੱਲ ਜਾਣਾ ਤਾਂ ਕਿਤੇ ਹੋਰ ਸੀ, ਇੱਥੇ ਲਾ ਕੇ ਚੱਲ ਕੋਈ ਨਹੀਂ, ਇੱਥੇ ਕਾਮਯਾਬ ਹੋ ਜਾਂਦੇ ਹਾਂ। ਮਿਹਨਤੀ ਕੌਮ ਹੈ, ਮਾਰਸ਼ਲ ਕੌਮ ਹੈ, ਧਰਤੀ ਉਪਜਾਊ ਹੈ, ਮੌਸਮ ਹਰ ਕਿਸਮ ਦਾ ਹੈ। ਕਮੀ ਕੀ ਰਹਿ ਗਈ ਸੀ? ਉਦਾਸੀ ਕਿਉਂ ਛਾ ਗਈ ਸੀ? ਪਿਛਲੇ ਵੀਹ ਸਾਲ ਤੋਂ ਪੰਜਾਬੀਆਂ ਦੇ ਚਿਹਰਿਆਂ ਤੇ ਉਦਾਸੀ ਸੀ, ਸੱਥਾਂ ਦੇ ਵਿੱਚ ਰੌਣਕਾਂ ਘਟ ਗਈਆਂ ਸੀ, ਤੀਹ ਤੀਹ ਸਾਲ ਦੇ ਮੁੰਡਿਆਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਬਾਣੀ 'ਚ ਲਿਖਿਆ, ਚਿੰਤਾ ਖਾ ਗਈ, ਮੇਰੇ ਘਰ ਦਾ ਕੀ ਬਣੂਗਾ, ਮੇਰੇ ਪਰਿਵਾਰ ਦਾ ਕੀ ਬਣੂਗਾ, ਚਿੰਤਾ ਖਾ ਗਈ। ਅਸੀਂ ਆਏ, ਕੱਢੀਆਂ ਫਾਈਲਾਂ, ਚਲੋ ਵੀ ਨੌਕਰੀਆਂ ਦੇਣੀਆਂ ਸ਼ੁਰੂ ਕਰੀਏ, ਚਲੋ ਸਕੂਲ ਠੀਕ ਕਰੋ ਯਾਰ, ਚਲੋ ਹਸਪਤਾਲ ਬਣਾਈਏ, ਚਲੋ ਉਹਨਾਂ ਦੀਆਂ ਬਿਲਡਿੰਗਾਂ ਨੂੰ ਅਪਡੇਟ ਕਰਕੇ ਮਸ਼ੀਨਾਂ ਦੇਈਏ, ਨਵੇਂ ਡਾਕਟਰ ਭਰਤੀ ਕਰੀਏ, ਨਵਾਂ ਸਟਾਫ ਭਰਤੀ ਕਰੀਏ, ਨਵੇਂ ਟੀਚਰ ਭਰਤੀ ਕਰੀਏ, ਜਿਹੜੇ ਬੇਰੁਜ਼ਗਾਰ ਫਿਰਦੇ ਨੇ ਧਰਨੇ ਦਿੰਦੇ, ਚਲੋ ਉਹਨਾਂ ਨੂੰ ਲੈ ਕੇ ਆਓ। ਉਹਨਾਂ ਦੀ ਕਈਆਂ ਦੇ ਤਾਂ ਧਰਨੇ ਦਿੰਦਿਆਂ ਦੀਆਂ ਉਮਰਾਂ ਉਹ ਓਵਰ ਏਜ ਹੋ ਗਏ, ਓਵਰ ਏਜ ਹੋ ਗਏ ਧਰਨਾ ਦਿੰਦੇ ਦਿੰਦੇ ਕਿ ਸੱਤ ਸਾਲ ਤੋਂ ਧਰਨੇ ਤੇ ਬੈਠੇ ਆ ਜੀ, ਹੁਣ ਉਮਰ ਲੰਘ ਗਈ ਨੌਕਰੀ ਕਰਨ ਵਾਲੀ, ਉਹ ਵੀ ਵਧਾਈ ਸੈਂਤੀ ਤੋਂ ਹੁਣੇ ਹੁਣੇ ਸੀ ਫੈਕਲਟੀ ਟੀਚਰਾਂ ਦੀ ਸੈਂਤੀ ਸਾਲ ਤੋਂ ਪੰਤਾਲੀ ਸਾਲ ਕੀਤੀ ਹੈ। ਕੋਈ ਗੱਲ ਨਹੀਂ, ਤੁਸੀਂ ਆ ਜਾਓ, ਕੋਈ ਗੱਲ ਨਹੀਂ। ਹੁਣ ਕੀ ਕਰੀਏ, ਪਹਿਲਾਂ ਵਾਲੇ ਮਾੜੇ ਨਿਕਲੇ, ਲੋਕਾਂ ਦਾ ਕੀ ਕਸੂਰ ਸੀਗਾ? ਸੋ ਤਾਂ ਕਰਕੇ ਇਹ ਸਮਾਗਮ ਹੋਏ ਨੇ ਕਿ ਤੁਸੀਂ ਆ ਆ ਸਕੂਲ 'ਚ ਹੀ ਹੁੰਦੀ ਹੈ ਨਾ ਵੋਟਾਂ, ਵੋਟਾਂ ਇੱਥੇ ਪੈਂਦੀਆਂ ਨਾ, ਮੈਂ ਵੀ ਵੋਟ ਪਾਉਂਦਾ ਹੁੰਦਾ ਇੱਥੇ ਹੀ, ਆ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਸਰਕਾਰੀ ਸਕੂਲ ਹੈ। ਤੁਸੀਂ ਉਹ ਸਕੂਲ ਦੀਆਂ ਲਾਈਨਾਂ 'ਚ ਲੱਗ ਕੇ ਇੱਕ ਜ਼ਿੰਮੇਵਾਰੀ ਦੇਣ ਵਾਸਤੇ ਇੱਕ ਸਫਾਈ ਕਰਨ ਵਾਲੇ ਝਾੜੂ ਵਾਲਾ ਬਟਨ ਦੱਬਿਆ, ਇਹ ਤਾਂ ਅੱਜ ਦੇ ਸਮਾਗਮ ਜਿਹੜੇ ਨੇ ਪੋਸੀਬਲ ਹੋ ਸਕੇ ਨੇ। ਨਹੀਂ ਤਾਂ ਪਹਿਲਾਂ ਇੱਥੇ ਕੌਣ ਪੁੱਛਦਾ ਸੀ ਕਿਸੇ ਨੂੰ? ਆਪਾਂ ਵੀ ਸੋਚ ਲੈਂਦੇ ਸੀ ਚਲੋ ਹੁਣ ਇਹ ਆ ਗਏ, ਇਹ ਕਰ ਲੈਣਗੇ ਭਾਈ ਰਾਜ, ਹੁਣ ਅਗਲੀ ਵਾਰ ਉਹ ਆ ਜਾਣਗੇ। ਸੋ ਇਹ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀ ਰਾਮਲੀਲਾ ਗਰਾਊਂਡ ਤੋਂ ਕਰਪਸ਼ਨ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ, ਉਹਦੇ ਚੋਂ ਨਿਕਲੀ ਹੋਈ ਪਾਰਟੀ।